ਆਮ ਆਦਮੀ ਦਾ ਮੋਟੋ ਸੀ ਇੱਕ ਆਮ ਘਰ ਦੇ ਬੰਦੇ ਨੂੰ ਟਿਕਟ ਦੇਣਾ ਤੇ ਇਲੈਕਸ਼ਨ ਲੜਾਉਣਾ। ਉਦੋਂ ਮੰਨ ਕੇ ਚਲੋ ਇੱਕ ਮੋਬਾਈਲ ਠੀਕ ਕਰਨ ਵਾਲਾ ਬੰਦਾ ਜਾਂ ਇੱਕ ਸਾਈਕਲ 'ਤੇ ਜਾਣ ਵਾਲਾ ਬੰਦਾ ਜਿਹੜਾ ਉਹ MLA ਬਣਿਆ। ਤੁਸੀਂ ਐਸਾ ਕੋਈ MLA ਨਹੀਂ ਹੈ ਜੀ ਜਿਹਦੀ ਕੋਈ 2-2.5 ਕਰੋੜ ਤੋਂ ਘੱਟ ਦੀ ਕੋਠੀ ਨਾ ਪੈਂਦੀ ਹੋਵੇ। ਜਿਨ੍ਹਾਂ ਦੇ ਘਰ 'ਚ ਲੱਗਣ ਵਾਸਤੇ ਪੱਥਰ ਵੀ ਮਤਲਬ ਇਟਾਲੀਅਨ ਆ ਰਿਹਾ। ਬਹੁਤ ਸਾਰੇ MLA ਐਸੇ ਨੇ ਜਿਨ੍ਹਾਂ ਦਾ ਮਤਲਬ 2022 'ਚ ਲੈਵਲ ਕੁਛ ਹੋਰ ਸੀਗਾ ਤੇ ਅੱਜ ਲੈਵਲ ਕੁਛ ਹੋਰ ਹੈ। ਮਾਨ ਸਾਹਿਬ ਨੂੰ ਇਹ ਮੇਰੀ ਬੇਨਤੀ ਹੈ, ਇਹ ਚਾਹੀਦਾ ਕਿ ਮਤਲਬ ਤੁਸੀਂ ਆਪਣੇ MLA ਨੂੰ ਇੱਕ ਵਾਰੀ ਥੋੜ੍ਹਾ ਦੇਖੋ, ਰਿਵਿਊ ਕਰੋ ਕੀ ਹੈਗਾ। ਥੱਲੇ ਦੇ ਵਜ਼ੀਰ ਕਰਪਟ ਹੋਣਗੇ ਤੇ ਇੱਕ ਮੁਖੀ ਨੂੰ ਤਾਂ ਇਲਜ਼ਾਮ ਜਾਣਾ ਹੀ ਜਾਣਾ ਹੈ। ਪਰ ਜਿਹੜੇ ਮਾਨ ਸਾਹਿਬ ਦੇ ਆ ਵਜ਼ੀਰ ਨੇ ਤੇ ਇਹਨਾਂ ਨੇ ਤਾਂ ਬੇੜਾ ਗਰਕ ਕਰਤਾ ਨਾ ਜੀ। ਪਰ ਜਿੰਨਾ ਚਿਰ ਦਿੱਲੀ ਵਾਲਿਆਂ ਦਾ ਇੰਟਰਫੇਅਰ ਪੰਜਾਬ 'ਚ ਬੰਦ ਨਹੀਂ ਹੁੰਦਾ, ਉਨਾ ਚਿਰ ਪੰਜਾਬ 'ਚ ਨਾ ਤਾਂ ਕਰਪਸ਼ਨ ਰੁਕੇ ਜੀ, ਠੀਕ ਹੈ। ਤੇ ਪੰਜਾਬ ਨੂੰ ਮਤਲਬ ਦਿੱਲੀ ਵਾਲਿਆਂ ਨੇ ਇੱਕ ਆਪਣੀ ਕਠਪੁਤਲੀ ਬਣਾ ਲਿਆ ਹੋਇਆ। ਲੁਧਿਆਣਾ ਜਿਮਨੀ ਚੋਣ 'ਚ ਤਾਂ ਮੈਨੂੰ ਲੱਗਦਾ ਨਹੀਂ ਜੀ ਆਮ ਆਦਮੀ ਪਾਰਟੀ ਕਿਤੇ ਖੜ੍ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਰਿਆਸਤ ਨਿਊਜ਼ ਤੇ ਮੈਂ ਜਸ ਖਹਿਰਾ। ਅੱਜ ਪੰਜਾਬ ਰਾਜਨੀਤੀ ਦੀ ਗੱਲ ਕਰਾਂਗੇ। ਪੰਜਾਬ ਦੇ ਜਿਹੜੇ MLA ਨੇ, ਉਹਨਾਂ ਨੇ ਜਦੋਂ 2022 ਦੇ ਵਿੱਚ ਜਿਹੜੀਆਂ ਟਿਕਟਾਂ ਲੜੀਆਂ ਸੀ, ਉਦੋਂ ਉਹਨਾਂ ਦੀ ਜਿਹੜੀ ਜਾਇਦਾਦ ਕਿੰਨੀ ਕੁ ਸੀ ਤੇ ਹੁਣ ਕਿੰਨੀ ਕੁ ਬਣਾ ਚੁੱਕੇ ਨੇ, ਕਿਹੜੀ ਸਰਕਾਰ ਨੇ ਕਿੰਨਾ ਖਾਧਾ, ਇਹ ਪਿਛਲੀਆਂ ਸਰਕਾਰਾਂ ਦੀ ਵੀ ਗੱਲ ਕਰਾਂਗੇ, ਮੌਜੂਦਾ ਸਰਕਾਰ ਦੀ ਵੀ ਗੱਲ ਕਰਾਂਗੇ। ਸਾਡੇ ਨਾਲ BJP ਦੇ ਜਨਰਲ ਸਕੱਤਰ ਰਾਜਵੀਰ ਗਰੇਵਾਲ ਸਾਹਿਬ ਮੌਜੂਦ ਨੇ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਖਹਿਰਾ ਸਾਹਿਬ।
ਗਰੇਵਾਲ ਸਾਹਿਬ, ਜਿਵੇਂ ਸ਼ੁਰੂਆਤੀ ਦੌਰ ਦੇ ਵਿੱਚ ਗੱਲ ਕੀਤੀ ਆ ਕਿ MLA ਟਿਕਟਾਂ ਜਿਹੜੀਆਂ 2022 ਦੇ ਵਿੱਚ ਲੜੀਆਂ, ਕਈ ਜਿੱਤੇ ਕਈ ਹਾਰੇ, ਪਰ ਪ੍ਰਾਪਰਟੀਆਂ ਹਰੇਕ ਦੀਆਂ ਬਣੀਆਂ ਨੇ, ਕੀ ਕਾਰਨ ਨੇ?
ਦੇਖੋ ਖਹਿਰਾ ਸਾਹਿਬ, ਇਹਦਾ ਤਾਂ ਇਹ ਕਹਿ ਸਕਦੇ ਹਾਂ ਜੀ ਕਿ ਜਦੋਂ ਇੱਕ ਲਹਿਰ ਆਈ ਸੀਗੀ ਆਮ ਆਦਮੀ ਪਾਰਟੀ ਦੀ ਲਹਿਰ, ਉਸ ਲਹਿਰ ਦੇ ਵਿੱਚ ਜੋ ਇੱਕ ਆਮ ਆਦਮੀ ਦਾ ਮੋਟੋ ਸੀ ਇੱਕ ਆਮ ਘਰ ਦੇ ਬੰਦੇ ਨੂੰ ਟਿਕਟ ਦੇਣਾ ਤੇ ਇਲੈਕਸ਼ਨ ਲੜਾਉਣਾ। ਉਦੋਂ ਮੰਨ ਕੇ ਚਲੋ ਇੱਕ ਮੋਬਾਈਲ ਠੀਕ ਕਰਨ ਵਾਲਾ ਬੰਦਾ ਜਾਂ ਇੱਕ ਸਾਈਕਲ 'ਤੇ ਜਾਣ ਵਾਲਾ ਬੰਦਾ ਜਿਹੜਾ ਉਹ MLA ਬਣਿਆ। MLA ਮੇਰੇ ਖਿਆਲ ਹੁਣ 3 ਸਾਲ ਸਰਕਾਰ ਦੇ ਹੋਏ ਨੇ, ਅੱਜ ਤੁਸੀਂ ਐਸਾ ਕੋਈ MLA ਨਹੀਂ ਹੈ ਜੀ ਜਿਹਦੀ ਕੋਈ 2-2.5 ਕਰੋੜ ਤੋਂ ਘੱਟ ਦੀ ਕੋਠੀ ਨਾ ਪੈਂਦੀ ਹੋਵੇ। ਟੋਪ ਦੀਆਂ ਫੈਸਿਲਿਟੀਆਂ, ਸਾਰਾ ਕੁਛ ਉਸ ਕੋਠੀ ਦੇ ਅੰਦਰ ਹੀ ਹੈ ਨਾ, ਸਵਿਮਿੰਗ ਪੂਲ, ਯੇ ਵੋ। ਚਲੋ ਆਪਾਂ ਕਿਸੇ MLA ਨੂੰ ਬਾਈ ਨੇਮ ਨਹੀਂ ਕਹਿੰਦੇ, ਪਰ ਇਸ ਟਾਈਮ ਇਸ ਸਰਕਾਰ ਦੇ ਵਿੱਚ ਬਹੁਤ ਸਾਰੇ MLA ਐਸੇ ਨੇ ਜਿਨ੍ਹਾਂ ਦਾ ਮਤਲਬ 2022 'ਚ ਲੈਵਲ ਕੁਛ ਹੋਰ ਸੀਗਾ ਤੇ ਅੱਜ ਲੈਵਲ ਕੁਛ ਹੋਰ ਹੈ। ਜਿਨ੍ਹਾਂ ਦੇ ਘਰ 'ਚ ਲੱਗਣ ਵਾਸਤੇ ਪੱਥਰ ਵੀ ਮਤਲਬ ਇਟਾਲੀਅਨ ਆ ਰਿਹਾ, ਠੀਕ ਹੈ ਨਾ ਜੀ। ਤੇ ਉਹ ਮਤਲਬ ਬਹੁਤ ਮਾਨ ਸਾਹਿਬ ਨੂੰ ਇਹ ਮੇਰੀ ਬੇਨਤੀ ਹੈ, ਇਹ ਚਾਹੀਦਾ ਕਿ ਮਤਲਬ ਤੁਸੀਂ ਆਪਣੇ MLA ਨੂੰ ਇੱਕ ਵਾਰੀ ਥੋੜ੍ਹਾ ਦੇਖੋ, ਰਿਵਿਊ ਕਰੋ ਕੀ ਹੈਗਾ ਕਿ ਕਿੱਥੇ MLA ਉਹਨਾਂ ਦਾ ਸਾਈਕਲ 'ਤੇ ਘੁੰਮਦਾ ਸੀ, ਅੱਜ ਚਾਰ ਚਾਰ ਗੱਡੀਆਂ ਦਾ ਓਨਰ ਹੈ। ਐਸੀ ਕਿਹੜੀ ਮਤਲਬ ਉਹ ਹੈਗੀ ਹੈ ਜੀ, ਮਤਲਬ ਗਿੱਦੜ ਸਿੰਗੀ ਇਹਨਾਂ ਨੇ ਦੇਤੀ ਇਹਨਾਂ ਨੂੰ। ਜੇ ਆਪਾਂ ਮੰਨ ਕੇ ਚੱਲੀਏ, ਉਹਨਾਂ ਦੀ ਸੈਲਰੀ ਦੇ ਹਿਸਾਬ ਨਾਲ ਚੱਲੀਏ ਜਾਂ ਕੁਛ ਚੱਲੀਏ, ਤਾਂ ਐਡਾ ਕੋਈ ਮੈਨੂੰ ਨਹੀਂ ਲੱਗਦਾ 3 ਸਾਲ ਦੇ ਅੰਦਰ ਬੰਦਾ ਇਹੋ ਜਿਹੀ ਲੈਵਲ 'ਤੇ ਆਊਗਾ ਜਾਂ ਕੋਈ ਐਡਾ ਵੱਡਾ ਬਿਜ਼ਨਸ ਕ੍ਰੀਏਟ ਕਰ ਲੂਗਾ। ਅੱਜ ਤੁਸੀਂ ਹਰੇਕ MLA ਨੂੰ ਲਾ ਲਓ, ਚਾਹੇ ਉਹ ਮੋਬਾਈਲ ਠੀਕ ਕਰਨੇ ਵਾਲਾ, ਚਾਹੇ ਕੋਈ MLA ਹੈ, ਮਤਲਬ ਹਰ ਇੱਕ ਕੋਈ ਨਾ ਕੋਈ, ਕੋਈ ਮੋਹਾਲੀ 'ਚ ਕੋਠੀ ਪਾ ਰਿਹਾ, ਕੋਈ ਚੰਡੀਗੜ੍ਹ 'ਚ ਪਾ ਰਿਹਾ, ਕੋਈ ਪਿੰਡ 'ਚ ਹੀ ਪਾ ਰਿਹਾ। ਪਿੰਡ 'ਚ ਵੀ ਜਿਹੜਾ ਪਾ ਰਿਹਾ, ਉਹ ਮੇਰੇ ਖਿਆਲ 'ਚ 5-7 ਕਰੋੜ ਦੇ ਪਲੱਸ ਦਾ ਬਜਟ ਹੈ ਜੀ ਉਹਦਾ। ਕਿੱਥੋਂ ਆ ਰਿਹਾ, ਕੀ ਆ ਰਿਹਾ, ਇਹ ਤਾਂ ਹੁਣ ਮਾਨ ਸਾਹਿਬ ਦੇ ਹੱਥ ਹੈ ਜੀ, ਕੀ ਕਰਨਾ ਕੀ ਨਹੀਂ।
ਇਲਜ਼ਾਮ ਤਾਂ ਵਿਰੋਧੀ ਪਾਰਟੀਆਂ ਦੇ ਵੱਲੋਂ ਮਾਨ ਸਾਹਿਬ ਦੇ ਉੱਤੇ ਵੀ ਬਹੁਤ ਲੱਗਦੇ ਆ ਕਿ 2-3 ਮਹੀਨੇ ਬਾਅਦ ਆਸਟ੍ਰੇਲੀਆ ਦਾ ਗੇੜਾ ਲੱਗ ਜਾਂਦਾ, ਤੇ ਕਦੇ ਬੀਬੀ ਜਾਂਦੇ ਨੇ, ਕਦੇ ਭੈਣ ਜੀ ਜਾਂਦੇ ਨੇ, ਕਦੇ ਪਤਨੀ ਜਾਂਦੇ ਆ, ਕਦੇ ਖੁਦ ਜਾਂਦੇ ਨੇ। ਕਹਿੰਦੇ ਆਸਟ੍ਰੇਲੀਆ ਦੇ ਗੇੜੇ ਮਾਨ ਸਾਹਿਬ ਦੇ ਵੀ ਬਹੁਤ ਲੱਗ ਰਹੇ ਨੇ।
ਦੇਖੋ ਜੀ, ਉਹ ਤਾਂ ਇੱਕ CM protocol ਹੈ, ਕੀ ਹੈਗਾ ਕੀ ਨਹੀਂ, ਹੈ ਨਾ। ਪਰ ਇਹ ਹੈ ਜਦੋਂ ਥੱਲੇ ਦੇ ਵਜ਼ੀਰ ਕਰਪਟ ਹੋਣਗੇ ਤੇ ਇੱਕ ਮੁਖੀ ਨੂੰ ਤਾਂ ਇਲਜ਼ਾਮ ਜਾਣਾ ਹੀ ਜਾਣਾ ਹੈ, ਠੀਕ ਹੈ। ਬਾਕੀ ਦੇਖੋ ਮਾਨ ਸਾਹਿਬ, ਮੈਂ ਇੱਕ ਗੱਲ ਕਰਦਾ, ਇੱਕ ਰਾਜਨੀਤੀ ਇੱਕ ਪਾਸੇ ਹੈ, ਮਾਨ ਸਾਹਿਬ ਸੁਲਝੇ ਲੀਡਰ ਨੇ, ਪਰ ਪੰਜਾਬ ਪੰਜਾਬੀਅਤ ਨਾਲ ਪਿਆਰ ਕਰਦੇ ਨੇ, ਕਿਉਂਕਿ ਉਹਨਾਂ ਨੇ ਉਹ ਟਾਈਮ ਦੇਖਿਆ ਹੋਇਆ। ਉਹਨਾਂ ਦੇ ਫਾਦਰ ਸਾਹਿਬ ਟੀਚਰ ਰਹੇ ਨੇ ਅਤੇ ਉਹਨਾਂ ਨੇ ਉਹ ਵਕਤ ਦੇਖਿਆ, ਉਹ ਦੌਰ ਦੇਖੇ ਨੇ। ਅਤੇ ਮੈਂ ਕੱਲ੍ਹ ਪਰਸੋਂ ਆ ਦੇਖਦਾ ਸੀ, ਉਹ ਜਿਹੜਾ ਸਮਾਣੇ ਘਟਨਾ ਹੋਈ ਆ, ਉੱਥੇ ਵੀ ਖੁਦ ਗਏ ਨੇ ਉਹ। ਪਰ ਜਿਹੜੇ ਮਾਨ ਸਾਹਿਬ ਦੇ ਆ ਵਜ਼ੀਰ ਨੇ, ਅਤੇ ਇਹਨਾਂ ਨੇ ਤਾਂ ਬੇੜਾ ਗਰਕ ਕਰਤਾ ਨਾ ਜੀ, ਹੈ ਨਾ। ਮਾਨ ਸਾਹਿਬ ਦੀ ਆਪਾਂ ਉਹਨਾਂ 'ਤੇ ਕਹੀਏ ਜਾਂਦੀ ਇਮਾਨਦਾਰੀ 'ਤੇ ਸ਼ੱਕ ਤਾਂ ਚਲੋ ਨਹੀਂ ਕਰ ਸਕਦੇ, ਜਿਹੋ ਜਿਹਾ ਨਹੀਂ ਸਰਕਾਰ, ਪਰ ਜਿੰਨਾ ਚਿਰ ਦਿੱਲੀ ਵਾਲਿਆਂ ਦਾ ਇੰਟਰਫੇਅਰ ਪੰਜਾਬ 'ਚ ਬੰਦ ਨਹੀਂ ਹੁੰਦਾ, ਉਨਾ ਚਿਰ ਪੰਜਾਬ 'ਚ ਨਾ ਤਾਂ ਕਰਪਸ਼ਨ ਰੁਕੇ ਜੀ, ਠੀਕ ਹੈ। ਅਤੇ ਪੰਜਾਬ ਨੂੰ ਮਤਲਬ ਦਿੱਲੀ ਵਾਲਿਆਂ ਨੇ ਇੱਕ ਆਪਣੀ ਕਠਪੁਤਲੀ ਬਣਾ ਲਿਆ ਹੋਇਆ। ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀਗੀ ਕਿ ਮਾਨ ਸਾਹਿਬ ਨੂੰ ਇਹ ਸਟੈਂਡ ਖੁਦ ਲੈਣਾ ਪੈਣਾ ਹੈ, ਅਗਰ ਉਹਨਾਂ ਨੇ ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣਾ ਹੈ ਜਾਂ ਪੰਜਾਬੀਆਂ ਨਾਲ ਉਹਨਾਂ ਦਾ ਪਿਆਰ ਹੈ, ਦਿਲੋਂ ਪਿਆਰ ਕਰਦੇ ਨੇ, ਤਾਂ ਇਸ ਵਾਸਤੇ ਉਹਨਾਂ ਨੂੰ ਖੁਦ ਸਟੈਂਡ ਲੈਣਾ ਪੈਣਾ ਹੈ ਆਹ ਦਿੱਲੀ ਵਾਲਿਆਂ ਦਾ ਛੱਡ ਕੇ। ਕਿਉਂਕਿ ਅਗਰ ਦਿੱਲੀ ਵਾਲਿਆਂ ਨੇ ਆਪਣੇ ਸਿਸਟਮ ਨਾਲ ਚਲਾਇਆ, ਤੁਸੀਂ ਦੇਖ ਲਓ ਜੀ, ਸਾਰੇ OSD Delhi ਵਾਲਿਆਂ ਦੇ ਲੱਗ ਰਹੇ, ਚੇਅਰਮੈਨ ਦਿੱਲੀ ਵਾਲਿਆਂ ਦੇ ਲੱਗ ਰਹੇ। ਜਿੰਨਾ ਚਿਰ ਇਹ ਲੱਗਣੋਂ ਨਹੀਂ ਹਟਣੇ ਜਾਂ ਫਿਰ ਇੰਨਾ ਚਿਰ ਤਾਂ ਕਰਪਸ਼ਨ ਨਹੀਂ ਬੰਦ ਹੋਣੀ, ਉਨਾ ਚਿਰ ਤਾਂ ਸਿਸਟਮ ਖਰਾਬ ਹੀ ਰਹਿਣਾ ਜੀ। ਬਾਕੀ ਮਾਨ ਸਾਹਿਬ ਅਗਰ ਆਪਣੇ ਆਪ 'ਤੇ ਹੋ ਕੇ ਚੱਲਦੇ ਨੇ ਤਾਂ ਬਹੁਤ ਕੁਛ ਹੈ ਜੀ, ਪੰਜਾਬ ਨੂੰ ਬਹੁਤ ਵਧੀਆ ਸਿਸਟਮ ਨਾਲ ਚਲਾ ਸਕਦੇ ਨੇ। ਮਾਨ ਸਾਹਿਬ ਦੀ ਕੈਬਨਿਟ 'ਚ ਬਹੁਤ ਵਧੀਆ ਕੈਬਨਿਟ 'ਚ ਮੰਤਰੀ ਵੀ ਬੈਠੇ ਨੇ, ਪਰ ਜਦੋਂ ਤੱਕ ਹੁਣ ਇੰਟਰਫੇਰੈਂਸ ਦਿੱਲੀ ਵਾਲਿਆਂ ਦੀ ਨਹੀਂ ਬੰਦ ਹੁੰਦੀ, ਉਦੋਂ ਤੱਕ ਤਾਂ ਔਖਾ ਨਾ ਜੀ, ਉਦੋਂ ਤੱਕ ਬਹੁਤ ਔਖਾ ਹੈ।
ਜੀ ਗਰੇਵਾਲ ਸਾਹਿਬ, ਤੁਸੀਂ ਕਹਿੰਦੇ ਹੋ ਕਿ ਇੰਟਰਫੇਰੈਂਸ ਜਿਹੜੀ ਦਿੱਲੀ ਵਾਲਿਆਂ ਦੀ ਖਤਮ ਹੋਵੇ, ਪਰ ਪੰਜਾਬ ਦੇ ਵਿੱਚ ਜਿਹੜੇ ਨੀਂਹ ਪੱਥਰ ਰੱਖੇ ਜਾ ਰਹੇ ਨੇ ਉਹਨਾਂ 'ਤੇ ਦਿੱਲੀ ਵਾਲਿਆਂ ਦੇ ਨਾਮ ਨੇ, ਜਿਹੜੇ ਉਦਘਾਟਨ ਕਰਦੇ ਆ ਉਹ ਦਿੱਲੀ ਵਾਲੇ ਕਰਦੇ ਆ, ਫਿਰ ਇੰਟਰਫੇਰੈਂਸ ਕਿਵੇਂ ਖਤਮ ਹੋਊਗੀ?
ਮੈਂ ਉਹੀ ਗੱਲ ਕਰਦਾ ਖਹਿਰਾ ਸਾਹਿਬ, ਦੇਖੋ ਪਹਿਲਾਂ ਤਾਂ ਇਹ ਤੁਕ ਹੀ ਨਹੀਂ ਬਣਦਾ ਜੀ ਕਿ ਦਿੱਲੀ ਵਾਲੇ ਦਾ ਕੋਈ ਨਾਮ ਹੈ ਨਾ। ਦੇਖੋ ਸਰਕਾਰਾਂ 'ਚ ਰਹੇ ਨੇ, ਕੋਈ ਨੱਡਾ ਸਾਹਿਬ ਨੇ, ਇਹ ਨੈਸ਼ਨਲ ਪ੍ਰੈਜ਼ੀਡੈਂਟ ਨੇ BJP ਦੇ। ਜੇ BJP ਚਲੋ ਅਕਾਲੀ ਦਲ ਸੀਗਾ ਪਹਿਲਾਂ, ਬਾਦਲ ਸਾਹਿਬ ਸੀਗੇ ਹੈ ਨਾ, ਮੁੱਖ ਮੰਤਰੀ ਰਹੇ ਨੇ, ਅਤੇ ਕੋਈ ਨੀਂਹ ਪੱਥਰ ਹੁੰਦਾ ਸੀ ਬਾਦਲ ਸਾਹਿਬ ਦੇ ਨਾਂ 'ਤੇ ਹੀ ਹੁੰਦਾ ਸੀ, ਉਹਦੇ 'ਤੇ ਪਾਰਟੀ ਦੇ ਕਨਵੀਨਰ ਦਾ ਜਾਂ ਕੋਈ ਪ੍ਰਭਾਰੀ ਦਾ ਨਾਮ ਨਹੀਂ ਸੀ ਹੁੰਦਾ। ਪਰ ਅਸੀਂ ਪਹਿਲੀ ਵਾਰ ਦੇਖਿਆ ਹੈ ਕਿ ਪਾਰਟੀ ਦੇ ਕਨਵੀਨਰ ਦਾ ਉੱਪਰ ਨਾਂ ਹੈ, ਉਹ ਤੋਂ ਥੱਲੇ ਪ੍ਰਭਾਰੀ ਦਾ ਨਾਂ ਹੈ, ਫਿਰ CM ਸਾਹਿਬ ਦਾ ਨਾਂ ਹੈ। CM ਸਾਹਿਬ ਨੂੰ ਤੀਜੇ ਨੰਬਰ 'ਤੇ ਰੱਖ ਛੱਡਿਆ ਨਹੀਂ। ਤੁਸੀਂ ਹੁਣ ਸਟਾਰ ਪ੍ਰਚਾਰਕ ਦੀ ਇੱਕ ਲਿਸਟ ਆਈ ਹੈ ਜੀ ਆਮ ਆਦਮੀ ਪਾਰਟੀ ਲੁਧਿਆਣਾ ਲਈ, ਉੱਥੇ ਵੀ ਤੁਸੀਂ ਦੇਖਿਆ ਹੋਣਾ ਭਗਵੰਤ ਸਿੰਘ ਮਾਨ ਦਾ ਨਾਂ ਤੀਜੇ ਨੰਬਰ 'ਤੇ ਆਇਆ ਹੋਇਆ, ਜਦੋਂ ਕਿ ਇਹ ਜਿਹੜੇ ਨੀਂਹ ਪੱਥਰ ਨੇ ਜਾਂ ਕੁਛ ਨੇ, ਇਹਦੇ 'ਤੇ ਪਹਿਲਾਂ CM ਦਾ ਨਾਮ, ਉਹ ਤੋਂ ਬਾਅਦ ਰਿਲੇਟਡ ਜਿਹੜਾ ਮੰਤਰੀ ਹੈ ਜਿਹਦਾ ਮਹਿਕਮਾ ਹੈ ਉਹਦਾ ਨਾਮ।
ਜੀ।
ਇਹ ਨੀਂਹ ਪੱਥਰ ਚਲੋ ਬਾਕੀ ਜਿਹੜੇ ਆਏ ਨਹੀਂ ਡਰਾਮੇਬਾਜ਼ੀ ਕੀਤੀ ਹੈ, ਬਾਥਰੂਮ ਬਣਾ ਕੇ ਉਹਨੂੰ ਅਪਗ੍ਰੇਡ ਕਰਕੇ ਉਹਦਾ ਨੀਂਹ ਪੱਥਰ ਰੱਖਣਾ, ਉਹਦਾ ਉਦਘਾਟਨ ਕਰਨਾ, ਇਹ ਤਾਂ ਜੀ ਮਤਲਬ ਇੱਕ ਪੈਸੇ ਦੀ ਬਰਬਾਦੀ ਹੈ ਜੀ, ਇੱਕ ਸਰਕਾਰੀ ਪੈਸੇ ਨੂੰ ਮਿਸਯੂਜ਼ ਕਰਨਾ ਹੈ ਨਾ, ਜਾਂ ਫਿਰ ਆਪਾਂ ਇਹ ਕਹਿ ਦਈਏ ਵੀ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਇੱਕ ਤਰੀਕਾ, ਇਹੀ ਕਹਿ ਸਕਦੇ ਆਪਾਂ ਇਹਦੇ ਬਾਰੇ ਜੀ।
ਲੁਧਿਆਣਾ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿੱਥੇ ਖੜੀ ਦੇਖਦੇ ਹੋ?
ਲੁਧਿਆਣਾ ਜਿਮਨੀ ਚੋਣ 'ਚ ਤਾਂ ਮੈਨੂੰ ਲੱਗਦਾ ਨਹੀਂ ਜੀ ਆਮ ਆਦਮੀ ਪਾਰਟੀ ਕਿਤੇ ਖੜ੍ਹੀ ਹੈ। ਜਿਹੇ ਜਿਹੇ ਇਹਨਾਂ ਦੇ ਹਾਲਾਤ ਨੇ, ਜਿਹੇ ਜਿਹੇ ਲੋਕ ਇਹਨਾਂ ਦੀ ਇਸ ਟਾਈਮ ਹਾਰ ਪਾਉਣ ਨੂੰ ਫਿਰਦੇ ਨੇ ਜਾਂ ਇਹਨਾਂ ਦੇ ਖਿਲਾਫ ਚੱਲ ਰਹੀ ਹੈ ਇਸ ਟਾਈਮ, ਇਹਨਾਂ ਦੇ ਆਪਣੇ ਹੀ ਜਿਹੜੇ ਮਤਲਬ ਜਿਨ੍ਹਾਂ ਨੇ ਇਹਨਾਂ ਲਈ ਕੰਮ ਕੀਤਾ 2022 'ਚ ਆਪਣੇ ਆਪ ਤੋਂ ਬਾਹਰ ਹੋ ਕੇ ਜਾਂ ਕਿਸੇ ਵੀ ਲੈਵਲ ਤੋਂ ਆ ਕੇ ਇਹਨਾਂ ਲਈ ਕਿਸੇ ਨੇ ਪਾਰਟੀ ਪ੍ਰਚਾਰਕ ਹੈ ਜਾਂ ਇਹਨਾਂ ਦਾ ਕੋਈ ਮਤਲਬ ਆਗੂ ਨੇ ਜਾਂ ਇਹਨਾਂ ਦੇ ਵਰਕਰ ਨੇ, ਇਸ ਟਾਈਮ ਉਹੀ ਇਹਨਾਂ ਦੇ ਖਿਲਾਫਤ ਨੇ ਜੀ। ਆਪਾਂ ਉਸ ਦਿਨ ਵੀ ਗੱਲ ਕੀਤੀ ਹੈ ਕਿ ਉਹ ਯੁੱਧ ਦਿੱਲੀ ਵਾਲਿਆਂ ਵਿਰੁੱਧ ਹੈ ਨਾ, ਨਸ਼ਿਆਂ ਵਾਲੇ ਯੁੱਧ ਤੋਂ ਇਲਾਵਾ ਮੈਨੂੰ ਲੱਗਦਾ ਵਧੀਆ ਉਹ ਚੱਲ ਰਿਹਾ,
ਤਾਂ ਗਰੇਵਾਲ ਸਾਹਿਬ, ਲੱਗਦਾ ਹੈ ਕਿ ਜਿਵੇਂ ਕਾਂਗਰਸ ਦੇ ਵਿੱਚ ਜਿਹੜਾ ਕਾਟੋ ਕਲੇਸ਼ ਆ ਉਹ ਉੱਭਰ ਕੇ ਆ ਰਿਹਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਅੰਤਰਗਤ ਚੱਲ ਰਿਹਾ?
ਬਿਲਕੁਲ ਚੱਲ ਰਿਹਾ ਜੀ, ਕਾਟੋ ਕਲੇਸ਼ ਤਾਂ ਬਿਲਕੁਲ ਚੱਲ ਰਿਹਾ। ਦਿੱਲੀ ਵਾਲੇ ਆਪਣੀ ਖਿੱਚੋਤਾਣ 'ਚ ਹੈ, ਪੰਜਾਬ ਵਾਲੇ ਆਪਣੀ ਖਿੱਚੋਤਾਣ 'ਚ ਹੈ ਜੀ, ਪਰ ਇਹਨਾਂ ਦਾ ਬਸ ਨਹੀਂ ਚੱਲ ਰਿਹਾ ਇੱਕ ਦੂਜੇ ਦੇ ਖਿਲਾਫ ਕੁਛ ਕਰ ਸਕਣ।
ਮਾਨ ਸਾਹਿਬ ਕਿੱਥੇ ਖੜੇ ਆ?
ਦੇਖੋ ਜੀ, ਮੈਂ ਗੱਲ ਉਹੀ ਆ ਗਈ ਨਾ, ਹੁਣ ਮਾਨ ਸਾਹਿਬ ਨੂੰ ਕਿੱਥੇ ਖੜ੍ਹੇ ਦੇਖ ਸਕਦੇ ਆਪਾਂ? ਮਾਨ ਸਾਹਿਬ, ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਜੇ ਕੇਜਰੀਵਾਲ ਚਾਹਵੇ ਤਾਂ ਕੁਛ ਵੀ ਕਰ ਸਕਦਾ, ਅਤੇ ਹਾਂ 'ਚ ਹਾਂ ਤਾਂ ਮਿਲਾਉਣੀ ਪੈਣੀ ਹੈ, ਹੈ ਨਾ। ਬਾਕੀ ਮਾਨ ਸਾਹਿਬ ਆਪਣੇ ਸਟੈਂਡ 'ਤੇ ਖੜ੍ਹ ਜਾਣ ਅਤੇ ਪੰਜਾਬ ਲਈ ਬਹੁਤ ਕੁਛ ਹੈ ਜੀ,
ਪੰਜਾਬ ਦੇ ਲੋਕ ਨਾਲ ਖੜਨਗੇ ਫਿਰ?
ਬਿਲਕੁਲ ਖੜ੍ਹਨਗੇ ਜੀ। ਅਗਰ ਮਾਨ ਸਾਹਿਬ ਆਪਣੇ ਆਪ 'ਤੇ ਸਟੈਂਡ ਹੋ ਜਾਣ, ਆਪਣੇ ਆਪ 'ਤੇ ਖੜ੍ਹ ਜਾਣ, ਅਤੇ ਪੰਜਾਬੀ ਖੜ੍ਹੇ ਨੇ ਨਾਲ ਉਹਨਾਂ ਦੇ, ਕਿਉਂਕਿ ਉਹ ਫੈਸਲਾ ਹੀ ਉਸ ਹਿਸਾਬ ਦਾ ਲੈਣਗੇ ਜਿਹੜਾ ਪੰਜਾਬੀਆਂ ਦੇ ਹੱਕ 'ਚ ਹੋਵੇ, ਪੰਜਾਬੀਅਤ ਦੇ ਹੱਕ 'ਚ ਹੋਵੇ।
ਉਹ ਫਿਰ ਉਹਨਾਂ ਨੂੰ ਦਿੱਲੀ ਵਾਲਾ ਨਹੀਂ ਸੋਚਣਾ ਉਹਨੀ, ਉਹਨਾਂ ਨੂੰ ਪੰਜਾਬ ਦਾ ਸੋਚਣਾ ਹੀ ਪੈਣਾ, ਕਿਉਂਕਿ ਆਪ ਇੱਕ ਪੰਜਾਬੀ ਨੇ ਤੇ ਉਸ ਪਰਿਵਾਰ 'ਚੋਂ ਉੱਠੇ ਹੋਏ ਨੇ, ਉਹਨੀ ਉਹ ਦੌਰ ਦੇਖੇ ਹੋਏ ਨੇ, ਠੀਕ ਹੈ ਨਾ। ਉਹ ਤੋਂ ਬਾਅਦ ਤੇ ਉਹਨਾਂ ਨੂੰ ਇਹ ਪਤਾ ਹੈ ਕਿ ਮੈਂ ਪੰਜਾਬ ਨੂੰ ਕਿਵੇਂ ਚਲਾਉਣਾ, ਕਿਉਂਕਿ ਇੱਕ ਸਰਦਾਰ ਬੰਦਾ ਹੀ ਪੰਜਾਬ ਨੂੰ ਚਲਾ ਸਕਦਾ, ਕਿਵੇਂ ਚਲਾਉਣਾ। ਜੇ ਕਹੋਗੇ ਦਿੱਲੀ ਵਾਲੇ ਲਾਲੇ ਆ ਕੇ ਪੰਜਾਬ ਚਲਾ ਲੈਣ ਤਾਂ ਉਹ ਨਹੀਂ ਜੀ ਚੱਲਣਾ, ਕਿਉਂਕਿ ਦਿੱਲੀ ਚਲਾਇਆ ਹੀ ਨਹੀਂ ਉਹ। ਕੋਈ 2000 ਕਰੋੜ ਦਾ ਘਪਲਾ, ਕੋਈ 200 ਕਰੋੜ ਦਾ ਘਪਲਾ, ਕੋਈ ਸ਼ਰਾਬ ਘੁਟਾਲਾ, ਕੋਈ ਐਜੂਕੇਸ਼ਨ ਘੁਟਾਲਾ, ਬਹੁਤ ਵਧੀਆ ਚਲਾ ਕੇ ਆਏ ਨੇ। ਹੁਣ ਪੰਜਾਬ 'ਚ ਆ ਗਏ ਨੇ।
ਪਰ ਪੰਜਾਬ ਦੇ ਤਾਂ ਪ੍ਰਭਾਰੀ ਲੱਗੇ ਨੇ ਉਹ।
ਇਹ ਤਾਂ ਦੇਖੋ ਜੀ, ਇਹ ਤਾਂ ਕਾਗਜ਼ਾਂ 'ਚ ਪ੍ਰਭਾਰੀ ਨੇ, ਇਹ ਤਾਂ ਕਾਗਜ਼ਾਂ 'ਚ ਪ੍ਰਭਾਰੀ ਨੇ। ਜੇ ਮੈਂ ਕਹਿੰਦਾ ਪ੍ਰਭਾਰੀ, ਤੁਸੀਂ ਇਹ ਦੱਸ ਦਿਓ ਮੈਨੂੰ ਵੀ ਪ੍ਰਭਾਰੀ ਦਾ ਕਿੱਥੇ ਰਸੂਖ ਨਹੀਂ ਹੈਗਾ। ਇੱਕ ਪੋਲਿਊਸ਼ਨ ਬੋਰਡ ਦੀ ਜਿਹੜੀ ਚੇਅਰਮੈਨੀ ਹੈ ਖਹਿਰਾ ਸਾਹਿਬ, ਬਹੁਤ ਹਾਈ ਲੈਵਲ ਦੀ ਚੇਅਰਮੈਨੀ ਹੈ। ਉਸ ਚੇਅਰਮੈਨੀ 'ਤੇ ਬਾਹਰਲਾ ਬੰਦਾ ਬਿਠਾਉਣਾ, ਕਿਉਂ ਪੰਜਾਬ 'ਚ ਐਡਾ ਕੋਈ ਕਾਬਲ ਹੈ ਨਹੀਂ? ਆਮ ਆਦਮੀ ਪਾਰਟੀ ਦਾ ਵਰਕਰ ਕੋਈ ਐਡਾ ਕਾਬਲ ਹੈ ਨਹੀਂ? ਆਮ ਆਦਮੀ 'ਚ ਐਸਾ ਕੋਈ ਚਿਹਰਾ ਹੈ ਨਹੀਂ? ਠੀਕ ਹੈ। ਉਹ ਤੋਂ ਬਾਅਦ ਤੁਸੀਂ ਆਪਣਿਆਂ ਨੂੰ ਤਾਂ ਪੁੱਛਿਆ ਨਹੀਂ, ਜਿੰਨੇ ਦਲ ਬਦਲੂ ਤੁਸੀਂ ਲਿਆ ਕੇ ਵਿੱਚ ਵਾੜੇ ਨੇ, ਹੈ ਨਾ, ਉਹ ਤੁਸੀਂ ਚੇਅਰਮੈਨੀ 'ਤੇ ਬਿਠਾਤੇ ਨੇ। ਤੁਹਾਡਾ ਆਪਣਾ ਵਰਕਰ ਕੋਈ ਕੰਮ ਦਾ ਨਹੀਂ ਹੈ, ਜਿਹਨੇ 2022 'ਚ ਤੁਹਾਡੇ ਲਈ ਮਤਲਬ ਮਿਹਨਤਾਂ ਕੀਤੀਆਂ ਨੇ। ਲੋਕੀ ਕਹਿੰਦੇ ਨੇ ਅਸੀਂ ਕਰਜ਼ੇ ਚੱਕ ਚੱਕ ਕੇ ਇਹਨਾਂ ਦੀਆਂ ਗੱਡੀਆਂ ਮਤਲਬ ਲਿਜਾਂਦੇ ਰਹੇ ਹਾਂ ਰੈਲੀਆਂ 'ਚ ਕਿ ਆਮ ਆਦਮੀ ਇੱਕ ਅਸੀਂ ਬਦਲਾਅ ਚਾਹੁੰਦੇ ਹਾਂ, ਅਤੇ ਬਦਲਾਅ ਹੈ ਜੀ। ਜਿਹਨਾਂ ਦਲ ਬਦਲ ਲਿਆ ਉਹ Aam Aadmi Party chairman, Aam Aadmi Party 'ਚ ਕੁਛ ਕੋਈ ਨਾ ਕੋਈ ਅਹੁਦੇ 'ਤੇ। ਇਹ ਫਿਰ ਦੇਖੋ ਨਾ ਤੁਸੀਂ, ਇਹ ਹੁਣ ਪ੍ਰਭਾਰੀ ਸਾਹਿਬ ਦੱਸਣ ਨਾ ਵੀ ਕੀ ਹੈਗਾ ਇਹ। ਜੇ ਪ੍ਰਭਾਰੀ ਸਾਹਿਬ ਨੂੰ ਕੁਛ ਨਾ ਕੁਛ ਜਾ ਰਿਹਾ ਜਾਂ ਪ੍ਰਭਾਰੀ ਸਾਹਿਬ ਇੱਕ ਇੰਟਰਸਟ ਰੱਖ ਰਹੇ ਨੇ ਪੰਜਾਬ 'ਚ, ਹੈ ਨਾ, ਅਤੇ ਦਿੱਲੀ ਵਾਲਿਆਂ ਦੇ ਵੱਸ 'ਚ ਪੰਜਾਬ ਨਹੀਂ ਚੱਲ ਸਕਦਾ। ਇਹ ਪੰਜਾਬ ਨੂੰ ਅਗਰ ਮਾਨ ਸਾਹਿਬ ਚਲਾਉਣਾ ਚਾਹੁੰਦੇ ਨੇ ਤਾਂ ਮਾਨ ਸਾਹਿਬ ਨੂੰ ਪੱਬਾਂ ਭਾਰ ਹੋ ਕੇ ਹੀ ਚਲਾਉਣਾ ਪੈਣਾ, ਆਪਣੇ ਆਪ 'ਤੇ ਸਟੈਂਡ ਹੋ ਕੇ। ਨਹੀਂ
ਗਰੇਵਾਲ ਸਾਹਿਬ, ਪੰਜਾਬ ਦੇ ਵਿੱਚ ਇੱਕ ਦੋ ਦਿਨਾਂ ਤੋਂ ਜਿਹੜਾ ਪੰਜਾਬ ਦਾ ਕਹਿ ਦਈਏ, ਇੰਡੀਆ ਦਾ ਕਹਿ ਦਈਏ, ਦੁਨੀਆ ਦਾ ਕਹਿ ਦਈਏ, ਚੌਥਾ ਥੰਮ੍ਹ ਮੀਡੀਆ ਨੂੰ ਮੰਨਿਆ ਜਾਂਦਾ, ਤਾਂ ਮੀਡੀਆ 'ਤੇ ਬੜਾ ਸਕੰਜਾ ਕੱਸਿਆ ਜਾ ਰਿਹਾ। 2-3 ਦਿਨਾਂ ਤੋਂ ਲਗਾਤਾਰ ਜਿਹੜੇ ਪੱਤਰਕਾਰ ਨੇ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ, ਉਹਨਾਂ ਦੇ ਅਕਾਊਂਟ ਚੈੱਕ ਕੀਤੇ ਜਾ ਰਹੇ ਨੇ। ਇਹ ਕਿਉਂ ਜਿਹੜੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਚੱਲ ਰਹੀ?
ਇਹ ਬਾਈ ਜੀ ਦੇਖੋ, ਜਿਹੜਾ ਤਾਂ ਪੱਤਰਕਾਰ ਵਿਚਾਰਾ ਇਹਨਾਂ ਦੀ ਖਿਲਾਫਤ ਕਰਦਾ ਹੈ, ਉਹਦਾ ਤਾਂ ਸਾਰਾ ਚੈੱਕ ਕਰਨ ਤੱਕ ਜਾਂਦੇ ਨੇ, ਉਹਦਾ ਤਾਂ ਪਰਿਵਾਰ ਸਾਰਾ ਕੁਛ। ਅਤੇ ਜਿਹੜਾ ਇਹਨਾਂ ਦੇ ਹੱਕ 'ਚ ਮਿੱਠਾ ਤੋਤਾ ਹੈ, ਅਤੇ ਉਹ ਤਾਂ ਫਿਰ ਜੋ ਮਰਜ਼ੀ ਕਰਾ ਲਏ ਇਹਨਾਂ ਤੋਂ। ਬੜੇ ਤੁਸੀਂ ਦੇਖੋ ਕਿਤੇ ਜਾ ਕੇ ਕਿਸੇ ਮੰਤਰੀ ਦੀ ਕੋਠੀ ਦੇ ਬਾਹਰ ਬੜੇ ਇਹਦੇ ਤੋਤੇ ਫਿਰਦੇ ਨੇ। ਤੁਸੀਂ ਬੋਲੋ ਸਹੀ, ਜੇ ਤੁਹਾਡੀ ਖਬਰ ਲੱਗ ਜੇ। ਜਿਹੜਾ ਇਹਦੇ ਥੋੜ੍ਹਾ ਜਿਹਾ ਖਿਲਾਫ ਬੋਲਦਾ ਉਹਦਾ ਤਾਂ ਫਿਰ ਇਹ ਕਹਿੰਦੇ ਨੇ ਲੈ ਭਾਈ ਤੇਰਾ ਰਿਕਾਰਡ। ਕਿਸੇ ਨੂੰ ਫਿਰ ਕੁਛ ਜਸੂਸ ਕਹਿ ਦਿੰਦੇ ਨੇ ਅਤੇ ਕਿਸੇ ਨੂੰ ਕਹਿ ਦਿੰਦੇ ਨੇ ਇਹ ਜੀ ਖਿਲਾਫਤ ਕਰਦਾ ਹੈ, ਇਹ ਉਹਦੇ ਬਾਰੇ ਇਹ ਬੋਲਿਆ, ਅਤੇ ਕਿਸੇ ਦੇ ਖਿਲਾਫ ਪਰਚੇ ਕਰਵਾ ਦਿੰਦੇ ਨੇ ਝੂਠੇ, ਮੁੜ ਕੇ ਫਿਰ ਉਹ ਰੱਦ ਵੀ ਕਰਨੇ ਪੈ ਜਾਂਦੇ ਨੇ ਇਹਨਾਂ ਨੂੰ।
ਇਹਨਾਂ ਦੇ ਇਹ ਹਾਲਾਤ ਨੇ। ਪੱਤਰਕਾਰ ਦੇਖੋ ਜੀ, ਮੀਡੀਆ ਇੱਕ ਤੁਸੀਂ ਜਿਹੜੀ ਆਵਾਜ਼ ਹੈ, ਕਿਸੇ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣਾ ਜਾਂ ਲੋਕਾਂ ਦੀ ਆਵਾਜ਼ ਨੂੰ ਇਹਨਾਂ ਤੱਕ ਪਹੁੰਚਾਉਣਾ ਬਹੁਤ ਵਧੀਆ ਇੱਕ ਤੁਹਾਡਾ ਜਿਹੜਾ ਕੰਮ ਹੈ ਜੀ, ਤੁਸੀਂ ਕਰ ਰਹੇ ਹੋ, ਠੀਕ ਹੈ। ਤੁਹਾਡੇ ਬਿਨਾਂ ਨਾ ਤਾਂ ਸਰਕਾਰ ਕੁਛ ਹੈ ਅਤੇ ਨਾ ਲੋਕ ਕੁਛ ਹੈ, ਕਿਉਂਕਿ ਜਿਹੜਾ ਤੁਸੀਂ ਹੋ, ਤੁਹਾਨੂੰ ਇੱਕ ਸਤੰਭ ਕਹਿੰਦੇ ਨੇ, ਇਹਦਾ ਮਤਲਬ ਇਹ ਹੈ ਕਿ ਤੁਸੀਂ ਹਰ ਇੱਕ ਬੰਦੇ ਦੀ ਮਜਬੂਰੀ ਇਹਨਾਂ ਤੱਕ ਪਹੁੰਚਾਉਣੀ ਹੈ। ਪਰ ਜਦੋਂ ਇਹ ਤੁਹਾਨੂੰ ਹੀ ਇਗਨੋਰ ਕਰਨ ਲੱਗ ਗਏ, ਫਿਰ ਆਮ ਲੋਕ ਤਾਂ ਕੀ ਹੈ, ਇਹਨਾਂ ਮੂਹਰੇ ਕੁਛ ਨਹੀਂ ਹੈਗੇ ਜੀ। ਆਮ ਲੋਕਾਂ ਦੀ ਕਿੱਥੇ ਸੁਣਨਗੇ?
ਗਰੇਵਾਲ ਸਾਹਿਬ, 2027 ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹਦੇ ਸਿਰ ਤੇ ਜਿੱਤ ਦਾ ਸਿਹਰਾ ਜਾ ਸਕਦਾ?
ਦੇਖੋ ਜੀ, ਆਮ ਆਦਮੀ ਪਾਰਟੀ ਤਾਂ ਭੁੱਲ ਹੀ ਜਾਵੇ ਕਿ ਅਸੀਂ ਸਰਕਾਰ ਬਣਾਵਾਂਗੇ, ਠੀਕ ਹੈ।
ਜੀ।
ਬਾਕੀ 2027 'ਚ ਬਾਈ ਜੀ ਰਾਜਨੀਤੀ ਹੈ, 2027 'ਚ ਹੋ ਸਕਦਾ ਅੱਧੀ ਆਮ ਆਮ ਆਦਮੀ ਪਾਰਟੀ ਕਿਸੇ ਹੋਰ ਪਾਰਟੀ 'ਚ ਬੈਠੀ ਹੋਵੇ, ਠੀਕ ਹੈ ਨਾ, ਅਤੇ ਹੋ ਸਕਦਾ ਅੱਧੀ ਨਾਲੋਂ ਜ਼ਿਆਦਾ ਬੈਠੀ ਹੋਵੇ।
ਅੱਛਾ। ਜੇ ਵਿੱਚ ਆ ਗਈ।
ਜੇ 92 ਨੇ ਤਾਂ ਮੈਨੂੰ ਲੱਗਦਾ ਤਾਂ 50 ਤਾਂ ਛਾਲ ਮਾਰਨਗੇ ਜੀ। ਅੱਧੇ ਤਾਂ ਵਿਚਾਰੇ ਉਡੀਕਦੇ ਨੇ ਕਿ ਅੱਜ ਮੈਂ ਸ਼ਾਇਦ ਮੰਤਰੀ ਦਾ ਮੇਰਾ ਨੰਬਰ ਆ ਜੇ, ਕਿਉਂਕਿ ਇਹ ਨਹੀਂ ਉਦੋਂ ਵੀ ਕਿਹਾ ਸੀਗਾ ਵੀ ਜੇ ਜਿੰਨੇ ਬਣੇ ਨੇ ਤਾਂ ਥੋੜ੍ਹਾ ਥੋੜ੍ਹਾ ਟਾਈਮ ਸਾਰੇ ਮੰਤਰੀਸ਼ਿਪ ਕਰਨਗੇ, ਹੈ ਨਾ।
ਦਿੱਲੀ ਮਾਡਲ ਆਊ ਪੰਜਾਬ ਦੇ ਵਿੱਚ?
ਦੇਖੋ ਜੀ, ਦਿੱਲੀ ਮਾਡਲ ਤਾਂ ਸ਼ੋਰ ਹੈ। ਆਹ ਜਿਹੜਾ ਹੁਣ ਦੇਖਿਆ ਨਾ ਤੁਸੀਂ, ਦਿੱਲੀ ਮਾਡਲ ਆਇਆ ਹੀ ਹੈ ਜਾਂ ਹੋਇਆ ਹੁਣ ਦਿੱਲੀ 'ਚ, ਇਹ ਤਾਂ ਪੱਕਾ ਹੈ। ਔਰ ਤੁਸੀਂ ਇਹ ਵੀ ਦੇਖ ਲੈਣਾ, ਤੁਹਾਡੇ ਸਾਹਮਣੇ ਆਉਣਾ ਜੀ। ਅਤੇ ਮਤਲਬ 50 ਤਾਂ ਮੈਂ ਕਹਿ ਰਿਹਾ, ਵਧਣਗੇ ਘਟਣਗੇ ਨਹੀਂ, ਚਾਹੇ ਫਿਰ ਉਹ BJP 'ਚ ਜਾਣ ਚਾਹੇ ਕਾਂਗਰਸ 'ਚ ਜਾਣ, ਜਾਣਗੇ।
ਜੀ
ਆਮ ਆਦਮੀ ਪਾਰਟੀ ਦਾ ਬਸ ਉੱਥੇ ਮੇਰੇ ਖਿਆਲ 10 ਕੁ 'ਤੇ ਰਹਿ ਜੂ, 10 ਤੋਂ ਵੱਧ ਵਿਧਾਨ ਸਭਾ 'ਚ ਇਹਨਾਂ ਨੂੰ ਨਹੀਂ ਦਿਖਣਾ ਇਹ ਨਹੀਂ।
ਜੀ। ਤਾਂ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਸੋ ਇਹ ਸਨ BJP ਦੇ ਜੁਆਇੰਟ ਸੈਕਟਰੀ ਰਾਜਵੀਰ ਸਿੰਘ ਗਰੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਨਾਲ ਪੰਜਾਬ ਦੀ ਆਉਣ ਵਾਲੀ ਰਾਜਨੀਤੀ ਤੇ ਚੱਲ ਰਹੀ ਰਾਜਨੀਤੀ, ਪ੍ਰੈਜ਼ੈਂਟ ਤੇ ਜਿਹੜਾ ਫਿਊਚਰ ਸੀਗਾ, ਉਹਦੇ ਬਾਰੇ ਗੱਲਬਾਤ ਕੀਤੀ ਆ। ਸੋ ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।